ਕਿ ਮੈਂ ਕਿ ਤੁਹਾਨੂੰ ਦੱਸੀ ਹੈ ਕਿ ਕੱਲ੍ਹ ਪੰਜਾਬ ਦੇ ਕੋਈ ਪੰਜਾਬੀ ਮਾਂ ਬੋਲੀ ਦੇ ਬਈਆ ਸੁਮਨ ਸਿੰਘ ਇੱਕ ਬੜੇ ਨੌਜਵਾਨ ਜਜ਼ਬੇ ਵਾਲੇ ਹੋਰ ਪੰਜਾਬੀ ਕਲਚਰ ਦੇ ਇਹਨੂੰ ਬਾਹਰ ਦੇ ਨੂੰ ਪੂਰੀ ਦੁਨੀਆ ਦੇ ਵਿੱਚ ਨਾਮ ਚੱਕਣਾ ਯੋਗਦਾਨ ਪਾਉਣ ਵਾਲੇ ਰਾਜਗਿਰਜ ਬੰਦਾ ਜੀ ਖ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸੀ ਕਿ ਜੰਦੂਦੋ ਠੀਕ ਹੈ ਇਹ ਕੱਲ ਤੋਂ ਉਹਨਾਂ ਦਾ ਇਲਾਜ ਇੱਥੇ ਚੱਲ ਰਿਹਾ ਹੈ ਬਹੁਤ سارے ਉਹਨਾਂ ਦੇ ਪ੍ਰਸ਼ੰਸਕ ਪੂਰੀ ਦੁਨੀਆ 'ਚ ਉਹ ਧੁਆਮਾ ਕਰ ਰਹੇ ਨੇ ਉਹ ਔਰ ਦਸਾਂ ਕਰ ਰਹੇ ਨੇ ਉਹਨਾਂ ਦੀ ਤੰਦਰੁਸਤੀ ਵਾਸਤੇ ਸਿਹਤਯਾਬੀ ਵਾਸਤੇ ਇਹ ਅੱਜ ਮੈਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ ਡਾਕਟਰ ਸਾਹਿਬ ਜਿਹੜੇ ਨੇ ਉਹਨਾਂ ਨੂੰ ਵੀ ਮਿਲਿਆ ਕੱਲ ਨੂੰ ਜਿਹੜੀ ਉਹਨਾਂ ਦੀ ਹਾਲਤ ਕੱਲ੍ਹ ਨਾਲੋਂ ਬਿਹਤਰ ਹੈ ਜੀ ਕਿੰਨਾ ਬੱਲੇ ਬੱਲੇ ਲੱਗ ਰਿਹਾ ਹੈ ਕੱਲ ਜਦੋਂ ਲੈਕਪੱਗ ਏਸੀ ਟਾਈਮ ਤਿੰਨ ਘੰਟੇ ਤੱਕ ਨਾ ਜੀ ਦੋਨਾਂ ਨੂੰ ਲੈ ਕੇ ਆਏ ਸੀ ਡਾਕਟਰ ਸਾਹਿਬਾਂ ਨੇ ਦੱਸਿਆ ਕਿ ਉਸ ਵੇਲੇ ਹਾਰਟ ਵੀ ਜਿਹੜਾ ਮੇਰੇ ਕੰਮ ਕਰ ਨਹੀਂ ਕਰ ਰਿਹਾ ਸੀ ਦੂਜੇ ਆਰਗਨ ਵੀ ਜਿਹੜੇ ਸੀਗੇ ਉਹ ਪ੍ਰਭਾਵਿਤ ਸੀਗੇ ਅੱਜ ਉਸੇ ਕੰਢਾ ਨੂੰ ਡਾਕਟਰਾਂ ਦੱਸਿਆ ਕਿ ਕੱਲ ਰਾਤ ਤੱਕ ਚਾਰ ਲਾਈਫ ਸਪੋਰਟਿੰਗ ਚੱਲ ਰਹੀ ਸੀ ਹੁਣ ਇੱਕ ਰੰਗ ਤੇ ਦੁਆਵਾਂ ਦਾ ਅਸਰ ਹੈ ਦੱਸੋ ਦੋਸਤ ਇਹ ਉਸ ਨੂੰ ਬੰਨ ਕੇ ਦਿੱਤੇ ਜਾਣਾ ਉਹਨਾਂ ਦਾ ਅਜੇ ਅਨਕੌਂਸ਼ੀਅਸ ਨੇ ਲੇਕਿਨ ਇਹ ਹੈਡ ਇੰਜਰੀ ਹੈ ਉਹ ਉਹਦੀ ਰਿਕਵਰੀ ਬੜੀ ਸਲੋ ਹੁੰਦੀ ਹੈ ਪਰ ਡਾਕਟਰ ਆਪਣੇ ਵੱਲੋਂ ਬੈਸਟ ਐਫਰਟ ਕਰ ਰਹੇ ਨੇ ਹੋਰ ਵੀ ਐਕਸਪਰਟ ਡਾਕਟਰਾਂ ਤੋਂ ਸਲਾਹ ਲਈ ਜਾ ਰਹੀ ਹੈ ਪੀਜੀਆਈ ਦੇ ਜਦ ਕਿ ਤੇਰੇ ਕਫੇ ਨੂੰ ਇਸ ਪ੍ਰਪੇਸਪਾਸਟਰੀ ਸਟੂਡਿੰਟ ਆਫਨ ਬਾਰੇ ਉਹਨਰੇ ਕਲਾਕਾਰ ਸਾਥੀ ਮੂਵੀ ਇਥੇ ਪਹੁੰਚ ਗਏ ਨੇ ਫਿਰ ਵੀ ਹੈਗੇ ਨੂੰ ਆਪਣੇ ਵੱਲ ਪਰਿਵਾਰ ਨੂੰ ਹੌਸਲਾ ਦੇ ਉਹਨਾਂ ਦੇ ਮਾਤਾ ਜੀ ਨੂੰ ਮਿਲੇ ਆ ਉਹਨਾਂ ਦੀ ਧਰਮ ਪਤਨੀ ਨੂੰ ਮਿਲੇ ਆ ਤੇ ਮੂਵੀ ਕਹਿੰਦੇ ਨੇ ਕਿ ਕੱਲ੍ਹ ਨਾਲ ਉਹ ਸੰਦੇ ਹੋਰ ਉਮੀਦ ਬੱਜੀ ਆ ਤੇ ਅਸੀਂ ਦੁਆ ਕਰਦੇ ਹਾਂ ਅਰਦਾਸ ਕਰਦੇ ਹਾਂ ਕਿ ਰਾਤ ਵੀਰੋ ਹੀ ਕੋਕੇ ਦੁਬਾਰਾ ਫੇਰ ਪੰਜਾਬੀ ਮਾਵੋਲੀ ਚੋਰੀ ਅਨਮੁੱਲੇ ਤੇ ਕੀਮਤੀ ਗੀਤ ਜਿਹੜੇ ਪੰਜਾਬੀ ਮਾਵੋਲੀ ਚੋਗੇ ਪਾਵੇ ਲਾਤੀ ਸੱਪਿਆ ਚਾਹੀਏ ਦੁਨੀਆ ਚ ਫਲਾਉਂ ਚਾਹਤਾ ਜੋਂ ਤਾਂ ਤੇ ਗਈ ਸੀ ਜਾਂਦਾ ਸਤਾ ਤੇ ਔਰ ਕੁਝ ਲੋਕਾਂ ਨੇ ਯਾ ਕੀ ਕਰਦੇ ਸੋਸ਼ਲ ਮੀਡੀਆ ਤੇ ਕੁਝ ਗਲਤ ਵਾਹਾਂ ਫਲਾ ਰਹੇ ਆ ਮੈਂ ਉਹਨਾਂ ਨਾਲ ਚੰਗਾ ਕਰਨਾ ਕਿ ਕਰ ਤਾ ਇਸ ਚੀਜ਼ ਤੋਂ ਬਚੋ ਇਹ ਕੋਈ ਤਰ੍ਹਾਂ ਦਾ ਉਹ ਬਹੁਤ ਉਪਕੋਮੈਸ ਬੋਲਦਾ ਜਿਹੜੇ ਉਹਨਾਂ ਦੇ ਆਪਣੇ ਨਿਊਜ਼ਾਂ ਤੋਂ ਆਉਂਦਾ ਹੈ ਜਿਹਨਾਂ ਕਿਸੇ ਤੱਥਾਂ ਤੋਂ ਆਪਣੇ ਵਿਊ ਲੈਣੇ ਜਾਂ ਕੋਈ ਕਮੈਂਟਾਂ ਦੀ ਖਾਤਰ ਇਸ ਤਰ੍ਹਾਂ ਜਿਹੜੀਆਂ ਖਬਰਾਂ ਜਿਉਂ ਸਲਾਹਾਂ ਚੋਥੀ ਨਹੀਂ ਤੇਗੇ ਸੁ ਡਾਕਟਰ ਹਰ ਰੋਜ਼ ਬੁਲੇਟਿਨ ਜਾਰੀ ਕਰਦੇ ਹੋ ਡਾਕਟਰ ਉਹ ਵੀ オリジナル ਉਹ ਵੀ ਇਹ ਲੋ ਸੁਕੇ ਡਾਕਟਰ ਜਿਹੜੇ ਨੇ ਉਹ ਰਿਪੋਰਟਾਂ ਤੋਂ ਬਾਅਦ ਬੁਲੇਟਿਨ ਵੀ ਆਕੇ ਵੀਡੀਓ ਨੋਟ ਮਾਨ ਸਾਹਿਬ ਇੰਜਰੀਜ਼ ਕਿੱਥੇ ਕਿੱਥੇ ਡਾਕਟਰ ਹੈਡ ਇੰਜਰੀ ਹੈ ਜੀ ਗਰਦਨ ਤੇ ਇੰਜਰੀ ਹੈ ਬੈਕਬੋਨ ਦੀ ਇੰਜਰੀ ਹੈ ਇਹ ਸੋ ਹਾਰਟ ਜਿਹੜਾ ਉਹ ਹੁਣ ਜਿਹੜਾ ਉਹ ਨਾਰਮਲ ਰੁਥ ਦੇ ਵਿੱਚ ਆਪਣੇ ਆਪ ਪੌਂਕ ਕਰਨ ਲੱਗਿਆ ਕੱਲ ਹਾਰਟ ਬੀਟ ਵੀ ਜਿਹਦੀ ਉਹ ਆफी ਘਟ ਗਈ ਸੀ ਫਿਰ ਹਾਲਾਂਕਿ ਉਹਨਾਂ ਨੇ ਸੂਟ ਪਾਇਆ ਹੋਇਆ ਸੀਗਾ ਜਿਹੜਾ ਬਾਈਕਿੰਗ ਵੇਲੇ ਪਾਉਂਦੇ ਆ ਪਰ ਉਹਦੇ ਨਾਲ ਅੰਦਰਲੀ ਇੰਟਰਨਲ ਜਿਹੜੀ ਹੈ ਉਹ ਨਹੀਂ ਪਤਾ ਲੱਗਦੀ ਸੋ ਡਾਕਟਰ ਨੇ ਜੀ ਦੋ ਫਿਆਕੇ ਸਿੱਖਿਆ ਤਾਂ ਸਾਰਾ ਅੱਜ ਵੀ ਕੱਲ ਸੀ ਉਹ ਅਸੀਂ ਹੈਟ ਦੀ ਤੇ ਚੈਸ ਦੀ ਐਮ ਆਰ ਆਈ ਵੀ ਕਰਾਂਗੇ ਉਹਦੇ ਨਾਲ ਹੋਰ ਕਲੀਨਟੀ ਆ ਜੂ ਉਹ ਕੱਲ ਤਾਂ ਫੇਦੇ ਵੀ ਕੱਲ ਤਾਂ ਸੀ ਐਮ ਆਰ ਆਈ ਵਾਸਤੇ ਲੈ ਕੇ ਜਾਂਦੀ ਹਲਾ ਹਲਕ ਚ ਵੀ ਹੈ ਉਹ ਗੱਲ ਨਾਲ ਅੱਜ ਬੈਠਦੇ ਅੱਜ ਨਾਲ ਕੱਲ ਬੈਠੇ ਸੋ ਮੂਵਮੈਂਟ ਹੋ ਰਹੀ ਹੈ ਕੋਈ ਬਣਾ ਐਕਸੀਡੈਂਟ ਸੀ ਐਮ ਸਰ ਨੇ ਇਸ ਐਕਸੀਡੈਂਟ ਦਾ ਕਾਰਨ ਬਣਾ ਕਿ ਰਾਈਟ ਚੱਲਦਾ ਚੰਦਾ ਕਹਿੰਦੇ ਪਸ਼ੂ ਅੱਗੇ ਆ ਗਏ ਸੀ ਉਹ ਮਾਰਾ ਪਸ਼ੂ ਅੱਗੇ ਆ ਗਏ ਸੀ ਇਹ ਤਾਂ ਦੀਆਂ ਕਈ ਐਕਸੀਡੈਂਟ ਦੀਆਂ ਵਾਰਦਾਤਾਂ ਜਿਕਰ ਅਸੀਂ ਪੰਜਾਬ ਸੀ ਵੀ ਅਸੀਂ ਲਗਾਤਾਰ ਦੇਖਦੇ ਆਂ ਔਰ ਇਹ ਵਾਰਦਾਤਾਂ ਨੂੰ ਲੈ ਕੇ ਇਹ ਇਹੋ ਜਿਹੇ ਐਕਸੀਡੈਂਟਸ ਨੂੰ ਲੈ ਕੇ ਲਗਾਤਾਰ ਸਰਕਾਰ ਜਿਹੜੀ ਅਸੀਂ ਅੱਗੇ ਹਰ ਕੋਈ ਕਦਮ ਚੱਕਣ ਦੀ ਗੱਲ ਕਰਦਾ ਪਰ ਇਦੇ ਦੇ ਕਿਤਨੇ ਕਿਤੇ ਇਹ ਐਕਸੀਡੈਂਟਾਂ ਦੀ ਗਿਣਤੀ ਵਧੀ ਜਾ ਰਹੀ ਹੈ ਦਿਨ ਦਰ ਦੇ ਦੇਖੋ ਕੀ ਹੈ ਕਿ ਨਾ ਅਸੀਂ ਬਹੁਤ ਸਾਰੇ ਐਫਰਟਸ ਕੀਤੇ ਨੇ ਇਸ ਮਾਮਲੇ 'ਚ ਅਸੀਂ ਉਪਨ ਜਿਹੜੀਆਂ ਗਊਸ਼ਾਲਾਾਂ માં ਜਿਹੜੇ ਜਿਵੇਂ ਬੀੜ ਨੇ ਜੇ ਪਾਸੋਂ ਬੀੜ ਐ ਸੋਹੀਆਂ ਬੀੜ ਐ ਸੰਗ੍ਰੁੱਪ ਦੇ ਵਿੱਚ ਵਾੜਵਰ ਦੇ ਵਿੱਚ ਬੀੜ ਐ ਫਰੀ ਕੋਰਟ ਚ ਬਹੁਤ ਵੱਡਾ ਈਡ ਹੈ ਖੁਸ਼ ਕਰ ਰਿਆ ਸੀ ਕਈ ਵਾਰੀ ਨਾ ਉਹਦੇ ਚ ਸੁਪਰੀਮ ਕੋਰਟ ਦੇ ਜਿਹੜੇ ਉਹਨਾਂ ਨੇ ਵਰਡ ਸੈਂਚਰੀ ਡਿਕਲੇਅਰ ਕੀਤਾ ਕਿਸੇ ਨੂੰ ਉਹ ਲਾਅ ਜਿਹੜੇ ਹੱਥਾਂ ਮੇ ਆ ਜਾਂਦੇ ਸੀ ਇੱਕ ਤੋਂ ਵੀੜਾਂ ਦੇ ਵਿੱਚ ਤਾਂ ਸੀ ਪਰਮਿਸ਼ਨ ਆ ਗਈ ਹੈ ਕਿ ਉਹਦੇ ਨਾਲ ਇਕੱਲਾ ਇਹ ਨਹੀਂ ਹੈਗਾ ਕਿ ਕੋਈ ਆਸਥਾ ਜੁੜ ਜੁੜੀ ਹੈ ਹੱਥਾ ਵੀ ਜੁੜੀ ਹੈ ਪਰ ਪਸ਼ੂ ਡੰਗਰਾਂ ਦਾ ਵੀ ਨੁਕਸਾਨ ਹੁੰਦਾ ਓਹ ਜੀ ਉਹ ਹਰ ਰੋਜ਼ ਐਕਸੀਡੈਂਟ ਹੁੰਦੇ ਨੇ ਪਸ਼ੂ ਡੰਗਰ ਵੀ ਜਿਹੜੇ ਨੇ ਉਹਨਾਂ ਦੀ ਵੀ ਜਾਨ ਚਲੀ ਜਾਂਦੀ ਹੈ ਕਈ ਵਾਰੀ ਪੂਰਾ ਪਰਿਵਾਰ ਹੀ ਜਿਹੜਾ ਖਤਮ ਹੋ ਜਾਂਦਾ ਹੈ ਹਾਲਾਂਕਿ ਅਸੀਂ ਐਸਐਸਐਫ ਹੋਣ ਸਾ ਅਸੀਂ ਸੜਕ ਸੁਰੱਖਿਆ ਫੋਰਸ ਬਣਾਈ ਹਰ ਤੀ ਕਿਲੋਮੀਟਰ ਦੀ ਚਕਤੀਆਂ ਕਈ ਆਰ ਭਾਈ ਪਾ 48% ਪੰਜਾਬ ਦੇ ਵਿੱਚ 48% ਔਨ ਦਾ ਸਪੌਟ ਜਿਹੜੀਆਂ ਮੌਤਾਂ ਘਟ ਹੋ ਗਈਆਂ ਕਿਉਂਕਿ ਫਰਸਟ ਏਡ ਦਾ ਜਲਦੀ ਮਿਲ ਜਾਂਦਾ ਬਲੀਡਿੰਗ ਰੁਕਦੀ ਹੈ ਔਰ ਇਮੀਡੀਏਟਲੀ ਹਸਪੀਟਲ ਤੇ ਟਾਈਮ ਤੇ ਪਹੁੰਚੇ ਤਾਂ ਉਹ ਹੀ ਜਿਹੜਾ 골ਡਨ ਆਵਰ ਕਹਿੰਦੇ ਆ ਮੈਡੀਕਲ ਲੈਂਗੁਏਜ ਉਹ ਜਿਹੜਾ ਇੱਕ ਘੰਟਾ ਜਿਹੜਾ ਉਹ ਉਹਦੇ ਵਿੱਚ ਜੇ ਕਿਤੇ ਪ੍ਰੋਪਰ ਇਲਾਜ ਮਿਲ ਜੇ ਤਾਂ ਉਹ ਉਹ ਕੰਟਾ ਜਿਹੜਾ ਪੂਰੀ ਜ਼ਿੰਦਗੀ ਵਰਦਾਨ ਦੇ ਸਕਦਾ ਹੈ ਸੋ ਅਸੀਂ ਆਪਣੇ ਵੱਲੋਂ ਹੌਨਸਾਰ ਅਸੀਂ ਇਹ ਕੱਲ ਕੀਤੀ ਸੀ ਕਿ ਪਹਿਲਾਂ ਸੜਕਾਂ ਤੇ ਜਿਹੜੀਆਂ ਹਨ ਹੋਈਆਂ ਮੌਤਾਂ ਨੇ ਕਿਉਂਕਿ ਐਕਸੀਡੈਂਟ ਜਿਹੜਾ ਉਹ ਇਹ ਨਹੀਂ ਦਿਖਦਾ ਕਿ ਗੱਡੀ ਚ ਕੌਣ ਬੈਠਾ ਹੈ ਈਵਨ ਵੱਡੇ ਵੱਡੇ ਜਿਹੜੇ ਰਾਜਨੀਤਿਕ ਲੋਕ ਵੀ ਧਾਰਮਿਕ ਲੀਡਰ ਵੀ ਜਾਂ ਸਮਾਜਿਕ ਪਰਵਾਰਾਂ ਦੇ ਪਰਿਵਾਰ ਖਤਮ ਹੋ ਜਾਂਦੇ ਤੇ ਕਿ ਐਕਸੀਡੈਂਟ ਆ ਸੋ ਅਸੀਂ ਇਹਦੇ ਇਸ ਮਾਮਲੇ 'ਚ ਪਹਿਲੇ ਦਿਨੋਂ ਸੀਨੀਅਰਾਂ ਪਹਿਲੇ ਦਿਨੋਂ ਅਸੀਂ ਇਸ ਮਾਮਲੇ 'ਤੇ ਵੀ ਰੱਖੇ ਇਹ ਜਿਹੜੀਆਂ ਮੌਤਾਂ ਨੇ ਜੋ ਹਿਊਮਨ 에ਰਰ ਕਰਕੇ ਹੁੰਦੀਆਂ ਜਾਂ ਕੋਈ ਸਿਸਟਮ ਦੀ ਕੋਈ 에ਰਰ ਹੋ ਉਹ ਰੋਕੀਆਂ ਜਾ ਸਕਦੀਆਂ ਨੇ ਕੀਮਤੀ ਜਾਨਾਂ ਬਚਾਈਆਂ